ਬਾਕੀ ਮੈਡਮ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਸਰਬਸੰਮਤੀ ਹੋਈ ਆ, ਪੰਚ ਕਨਾ ਚੁਣੇ ਗਏ।
ਭਾਈ ਨੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਨੂੰ ਇਸ ਯੋਗ ਸਮਝਿਆ।
ਕਿਤੇ ਨਾ ਕਿਤੇ ਜਦੋਂ ਦੋ ਬੰਦੇ ਆਪਦੇ ਵਿੱਚ ਚੋਣ ਲੜਦੇ ਨੇ, ਵੈਸੇ ਤਾਂ ਕਾਨੂੰਨ ਹੈ ਆਪਣਾ, ਲੜ ਸਕਦੇ ਨੇ, ਪਰ ਫਿਰ ਵੀ ਸਮਾਜਿਕ ਤੌਰ ਤੇ ਆਪਾਂ ਨੂੰ ਚਾਹੀਦਾ ਵੀ ਜਿੱਥੇ ਸਰਬਸੰਮਤੀ ਹੋ ਸਕੇ ਉੱਥੇ ਆਪਾਂ ਕਰੀਏ।
ਤੇ ਅਸੀਂ ਤਾਂ ਉਮੀਦ ਆ ਸਾਨੂੰ ਵੀ ਮੈਡਮ ਵੱਧ ਤੋਂ ਵੱਧ ਕੰਮ ਕਰਨ ਵਾਰਡ ਦੇ ਵਿੱਚ।
ਇਹ ਵਿਸ਼ਵਾਸ ਨਾਲ ਸਾਨੂੰ ਇਹਨਾਂ ਨੇ ਅੱਗੇ ਲਿਆਂਦਾ ਸਰ, ਅਸੀਂ ਇਹਨਾਂ ਦੇ ਵਿਸ਼ਵਾਸ ਤੇ ਪੂਰੇ ਖਰੇ ਉਤਰਾਂਗੇ।
ਇਹਨਾਂ ਦੇ ਵਾਰਡ ਦੇ ਵਿੱਚ ਆਉਂਦਾ ਹੈ, ਵੱਧ ਤੋਂ ਵੱਧ ਇਹ ਗਰਾਊਂਡ ਦੇ ਜੋ, ਕਿਉਂਕਿ ਇੱਥੋਂ ਹੀ ਬੱਚਿਆਂ ਨੇ ਪੜ੍ਹ ਕੇ ਖੇਡ ਕੇ ਅੱਗੇ ਨੌਕਰੀਆਂ ਪ੍ਰਾਪਤ ਕਰਨੀਆਂ ਨੇ।
ਸਾਰੇ ਵੋਟਰਾਂ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦੀ ਹਾਂ।
ਜਿਵੇਂ ਤੁਹਾਨੂੰ ਵਿਹੜੇ ਨੇ ਚੁਣਿਆ ਹੈਗਾ, ਤੁਸੀਂ ਉਸ ਤਰ੍ਹਾਂ ਵਿਹੜੇ ਦੇ ਸਾਰੇ ਕੰਮਕਾਰ ਕਰਾਓਗੇ?
ਹਾਂਜੀ ਸਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਰ, ਮੈਂ ਸਾਰੇ ਬੇੜੇ ਦਾ, ਸਾਡੇ ਸਾਰੇ ਪਬਲਿਕ ਦਾ, ਜਿੰਨੇ ਵੀ ਮੇਰੇ ਵੱਡੇ ਛੋਟੇ ਵੀਰ ਭਾਈ ਨੇ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ, ਮੈਨੂੰ ਇਸ ਯੋਗ ਸਮਝਿਆ ਕਿ ਮਤਲਬ ਇਹ ਇਸ ਪੋਜੀਸ਼ਨ ਤੇ ਆ ਕੇ ਕੰਮ ਕਰਵਾ ਸਕਣਗੇ। ਸਰ, ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਥੋਂ ਜਿੰਨਾ ਦੇਖੋ ਬੱਚਿਆਂ ਲਈ, ਗਰਾਊਂਡ ਦੇ ਕੰਮ ਲਈ ਜਾਂ ਪਿੰਡ ਦੇ ਵਿਕਾਸ ਲਈ ਜਿੰਨਾ ਵੀ ਮਤਲਬ ਕੰਮ ਹੋ ਸਕਿਆ, ਮੈਂ ਵੱਧ ਤੋਂ ਵੱਧ ਮਤਲਬ ਕਰਵਾਉਣ ਦੀ ਕੋਸ਼ਿਸ਼ ਕਰੂੰਗੀ ਜੀ।
ਠੀਕ ਹੈ ਜੀ।
ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਬਾਰਾਂ ਬਾਰਾਂ ਨੰਬਰ ਵਾਰਡ ਚੋਂ ਸਿਮਰਨ ਜਿੰਦਲ ਜੀ ਸਰਬਸੰਮਤੀ ਨਾਲ ਪੰਚ ਦੀ ਚੋਣ ਜਿੱਤੇ ਨੇਗੇ। ਸਾਰਿਆਂ ਦੇ ਸਹਿਯੋਗ ਨਾਲ, ਹਰਵਿੰਦਰ ਕਾਕਾ, ਕੁਲਵਿੰਦਰ, ਸਾਡਾ ਵੀਰ ਛੱਜੂ ਸਿੰਘ, ਜਿਹਦਾ ਬਹੁਤ ਸਹਿਯੋਗ ਹੈ ਸਾਡੇ ਲਈ, ਸਰਬਸੰਮਤੀ ਹੋਈ ਹੈ। ਮੈਂ ਇਹੀ ਕਹਿਣਾ ਵੀ ਇਸ ਗਰਾਊਂਡ ਦੇ ਲਈ ਪਹਿਲਾਂ ਵੀ ਸਾਡੀ ਪੰਚਾਇਤ ਨੇ ਵੀ ਜੋ ਜੋ ਸਾਡੇ ਤੋਂ ਹੋ ਸਕਿਆ ਅਸੀਂ ਵੱਧ ਤੋਂ ਵੱਧ ਕੀਤਾ। ਪਿੰਡ ਦਾ ਸਾਰੇ ਦਾ ਸਾਂਝਾ ਗਰਾਊਂਡ ਹੈ, ਇਹਨਾਂ ਦੇ ਵਾਰਡ ਦੇ ਵਿੱਚ ਆਉਂਦਾ ਹੈ। ਵੱਧ ਤੋਂ ਵੱਧ ਇਹ ਗਰਾਊਂਡ ਦੇ ਜੋ, ਕਿਉਂਕਿ ਇੱਥੋਂ ਹੀ ਬੱਚਿਆਂ ਨੇ ਪੜ੍ਹ ਕੇ ਖੇਡ ਕੇ ਅੱਗੇ ਨੌਕਰੀਆਂ ਪ੍ਰਾਪਤ ਕਰਨੀਆਂ ਨੇ, ਅੱਗੇ ਬਹੁਤ ਵੱਡੇ ਮੁਕਾਮਾਂ ਤੇ ਪਹੁੰਚਣਾ ਹੈਗਾ। ਇਹੀ ਮੇਰੀ ਬੇਨਤੀ ਹੈਗੀ ਵੀ ਗਰਾਊਂਡ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।
ਠੀਕ ਹੈ ਜੀ। ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਸਾਜਲੀ ਪਿੰਡ ਤੋਂ ਬਾਰਾਂ ਨੰਬਰ ਵਾਰਡ ਚੋਂ ਤੇ ਸਾਡੇ ਵਾਰਡ ਦੀ ਸਰਬਸੰਮਤੀ ਹੋਈ ਹੈ।
ਹਾਂਜੀ।
ਸਾਰੇ ਪਿੰਡ ਵਾਸੀਆਂ ਦਾ ਮੈਂ ਸਹਿਯੋਗ ਦੇ ਨਾਲ ਸਭ ਦਾ ਵਧਾਈ ਦਿੰਦਾ ਸਭ ਨੂੰ। ਠੀਕ ਹੈ ਜੀ। ਅੱਗੇ ਤੋਂ ਡਿਮਾਂਡ ਰੱਖਦਾ ਵੀ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਜਿੱਥੇ ਸਾਡੀ ਲੋੜ ਹੋਈ ਅਸੀਂ ਹਾਜ਼ਰ ਹੋਵਾਂਗੇ। ਤੇ ਜਿਹੜੇ ਪਿੰਡ ਦੇ ਸਾਡੇ ਵਿਕਾਸ ਨੇ, ਜਿਵੇਂ ਦੱਸਿਆ ਸੇਠ ਜੀ ਨੇ ਵੀ ਜਿਹੜਾ ਸਟੇਡੀਅਮ ਦੀ ਘਾਟ ਹੈ, ਇਹ ਜੋ ਵੀ ਘਾਟ ਹੈਗੀ ਇਹਦੀ ਇਹ ਪੂਰੀ ਹੋਵੇ। ਇੱਕ ਸਾਡਾ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹਦਾ ਨਿਕਾਸੀ ਕਰਕੇ ਇਹਦਾ ਟੋਬੇ ਦਾ ਹੱਲ ਕੀਤਾ ਜਾਵੇ।
ਹਾਂਜੀ ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਜਿਵੇਂ ਸਰਬਸੰਮਤੀ ਹੋਈ ਹੈ, ਕੀ ਲੱਗਦਾ ਵੀ ਬਾਕੀ ਵਾਰਡਾਂ ਦੇ ਵਿੱਚ ਜਾਂ ਮੈਂਬਰਾਂ ਦੇ ਨਾਲ ਨਾਲ ਜੇ ਸਰਪੰਚਾਂ ਦੀ ਵੀ ਸਰਬਸੰਮਤੀ ਹੋ ਜਾਏ ਤਾਂ ਕੀ ਲੱਗਦਾ ਜਿਹੜਾ ਪੈਸਾ ਉਹੀ ਕਿਤੇ ਨਾ ਕਿਤੇ ਪਿੰਡ ਤੇ ਲੱਗ ਜੇ?
ਬਿਲਕੁਲ ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਵਾਰਡ ਬਾਰਾਂ ਦੇ ਸਾਰੇ ਵੋਟਰਾਂ ਦਾ ਤੇ ਸਪੋਰਟਰਾਂ ਦਾ ਇਹ ਧੰਨਵਾਦ ਕਰਦਾ ਵੀ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਪਿੰਡ ਦੇ ਵਿੱਚ, ਸਰਬਸੰਮਤੀ ਨਾਲ ਵੀ ਬੀਬੀ ਨੂੰ ਚੁਣ ਕੇ ਭੇਜਿਆ ਇੱਥੇ ਤੱਕ।
ਜਿਹੜੇ ਕੰਮਾਂ ਦੀ ਗੱਲ ਹੈਗੀ, ਅਸੀਂ ਆਪਣੇ ਤੌਰ ਤੇ ਪੂਰਾ ਸਹਿਯੋਗ ਕਰਾਂਗੇ ਇਹਨਾਂ ਨੂੰ, ਕਿਉਂਕਿ ਸਾਨੂੰ ਵਾਰਡ ਦੇ ਪ- ਪਿੱਛੇ ਵੀ ਮੈਂ ਪੰਚਾਇਤ ਦੇ ਵਿੱਚ ਰਿਹਾ ਨਾਲ ਤੇ ਉਹਨਾਂ ਕੰਮਾਂ ਬਾਰੇ ਵੀ ਪਤਾ ਹੈ ਤੇ ਇਹਨਾਂ ਨੂੰ ਦੱਸਿਆ ਵੀ ਹੈ। ਤੇ ਸਭ ਤੋਂ ਵੱਡੀ ਵਧਾਈ ਦੇ ਹੱਕਦਾਰ ਇਹ ਨੇ ਵੀ ਇਹਨਾਂ ਨੇ ਸਾਰਿਆਂ ਨੂੰ ਮੇਲ ਮਿਲਾਪ ਕਰਕੇ, ਛੱਜੂ ਜੀ ਨੇ ਵੀ ਮੰਨਿਆ, ਪਿੱਛੇ ਇਹਨਾਂ ਨੇ ਚੋਣ ਵੀ ਲੜੀ ਸੀ, ਤੇ ਉਸ ਦੇ ਪ੍ਰਤੀ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਬੰਦੇ ਜਿੰਨੇ ਵੀ ਇੱਥੇ ਹਾਜ਼ਰ ਨੇ ਸਾਰਿਆਂ ਦਾ ਧੰਨਵਾਦ।
ਠੀਕ ਹੈ ਜੀ।
ਬਿਲਕੁਲ।
ਇੱਧਰ ਬਾਈ ਕਾਕਾ ਜੀ ਖੜੇ ਨੇ। ਹਾਂਜੀ ਬਾਈ ਜੀ, ਕੀ ਲੱਗਦਾ ਵੀਰੇ, ਸਰਬਸੰਮਤੀ ਹੋਈ ਆ, ਕੀ ਲੱਗਦਾ ਬਾਕੀ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਸੀਗੀ?
ਸਰ
ਕੀ ਕਹਿਣਾ ਚਾਹੁੰਦੇ ਹੋ ਬਾਕੀਆਂ ਨੂੰ?
ਬਿਲਕੁਲ ਜੀ, ਵੈਸੇ ਤਾਂ ਜਿਹੜੀ ਸਰਬਸੰਮਤੀ ਹੈ ਬਹੁਤ ਵੱਡੀ ਚੀਜ਼ ਹੁੰਦੀ ਹੈ, ਹੋਣੀ ਚਾਹੀਦੀ ਹੈ। ਧੜੇਬੰਦੀ ਇਹਦੇ ਨਾਲ ਖਤਮ ਹੁੰਦੀ ਹੈ। ਕਿਤੇ ਨਾ ਕਿਤੇ ਜਦੋਂ ਦੋ ਬੰਦੇ ਆਪਦੇ ਵਿੱਚ ਚੋਣ ਲੜਦੇ ਨੇ, ਵੈਸੇ ਤਾਂ ਕਾਨੂੰਨ ਹੈ ਆਪਣਾ, ਲੜ ਸਕਦੇ ਨੇ, ਪਰ ਫਿਰ ਵੀ ਸਮਾਜਿਕ ਤੌਰ ਤੇ ਆਪਾਂ ਨੂੰ ਚਾਹੀਦਾ ਵੀ ਜਿੱਥੇ ਸਰਬਸੰਮਤੀ ਹੋ ਸਕੇ ਉੱਥੇ ਆਪਾਂ ਕਰੀਏ, ਕਿਉਂਕਿ ਵਿਕਾਸ ਵੀ ਹੋਊਗਾ ਤੇ ਧੜੇਬੰਦੀ ਵੀ ਨਹੀਂ ਬਣਦੀ। ਸੋ ਮੈਮ ਨੂੰ ਬਹੁਤ ਬਹੁਤ ਵਧਾਈਆਂ ਤੇ ਆਸ ਕਰਦੇ ਹਾਂ ਅਸੀਂ ਵੀ ਇਹ ਜੋ ਵੀ ਪੰਚਾਇਤ ਇੱਥੇ ਬਣੀ ਉਹਦੇ ਨਾਲ ਮਿਲ ਕੇ ਵਿਕਾਸ ਦੇ ਕੰਮ ਹੋਣਗੇ ਵਧੀਆ ਇੱਥੇ। Thank you.
ਹਾਂਜੀ ਬਾਈ ਜੀ।
ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਬਹੁਤ ਬਹੁਤ ਮੁਬਾਰਕਾਂ ਮੈਡਮ ਨੂੰ, ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੇ ਭੈਣ ਛੋਟੇ ਵੱਡੇ ਵੀਰ ਭਾਈ ਦਾ ਸਹਿਯੋਗ ਸੀਗਾ ਅਤੇ ਇਹਨਾਂ ਨੂੰ ਅਸੀਂ ਨੇ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਤੇ ਬਾਕੀ ਮੈਡਮ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਸਰਬਸੰਮਤੀ ਹੋਈ ਆ, ਪੰਚ ਕਨਾ ਚੁਣੇ ਗਏ ਨੇ, ਤੇ ਅਸੀਂ ਤਾਂ ਉਮੀਦ ਆ ਸਾਨੂੰ ਵੀ ਮੈਡਮ ਵੱਧ ਤੋਂ ਵੱਧ ਕੰਮ ਕਰਨ ਵਾਰਡ ਦੇ ਵਿੱਚ। ਤੇ ਕੁਛ ਕੁ ਇੱਕ ਦੋ ਦਿੱਕਤਾਂ ਨੇ ਵਾਰਡ ਦੇ ਵਿੱਚ ਜਿਹੜੀਆਂ ਇਹ ਮੈਡਮ ਨਾਲ ਅਸੀਂ ਸਾਂਝੀਆਂ ਕਰਨਾ ਕਰਾਂਗੇ, ਪਰ ਅੱਜ ਮੈਂ ਕਹਿੰਦਾ ਇਹ ਬਿਜੀ ਨੇ ਵੀ ਨਾ ਜ਼ਿਆਦਾ ਮੰਗਾਂ ਰੱਖੀਆਂ ਜਾਣ, ਹਨਾ। ਤੇ ਬਾਕੀ ਸਾਡੇ ਵੱਲੋਂ ਬਹੁਤ ਬਹੁਤ ਵਧਾਈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇੱਥੇ ਪਹੁੰਚੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ,
ਆਪਣੇ ਬਾਰਾਂ ਨੰਬਰ ਵਾਰਡ 'ਚ ਸਾਰਿਆਂ ਨੇ ਆਪਣੇ 'ਤੇ ਸਹਿਮਤੀ ਕੀਤੀ ਹੈ ਜੀ। ਮੈਂ ਸਾਰੇ ਆਪਣੇ ਬਾਰਾਂ ਨੰਬਰ ਵਾਰਡ ਦਾ ਧੰਨਵਾਦ ਕਰਦਾ ਗਾ ਜੀ। ਜਿਹੜੇ ਜਿਹੜੇ ਹਿਸਾਬ ਨਾਲ ਇਹਨਾਂ ਨੇ ਆਪਣੇ ਵਿਸ਼ਵਾਸ ਜ- ਜਤਾਇਆ ਗਾ ਜੀ, ਆਪਾਂ ਹਰ ਇੱਕ ਗੱਲ 'ਤੇ ਖਰੇ।
ਲੋਕਾਂ ਦੇ ਕਿਉਂਕਿ ਜਿਹੜੇ ਹਿਸਾਬ ਨਾਲ ਤੁਹਾਨੂੰ ਉਹਨੇ ਸਰਬਸੰਮਤੀ ਨਾਲ ਚੁਣਿਆ ਗਿਆ, ਕੀ ਲੱਗਦਾ ਵੀ ਉਹਨਾਂ ਤੇ ਖਰੇ ਉਤਰੋਗੇ?
ਹਾਂਜੀ ਸਰ, ਕੋਸ਼ਿਸ਼ ਤਾਂ ਇਹੀ ਰਹੂਗੀ ਕਿ ਅਸੀਂ ਸਾਰੇ ਕੰਮ ਕਰਵਾਈਏ। ਜੀ। ਹਾਂਜੀ ਸਰ, ਬਿਲਕੁਲ ਉਤਰਾਂਗੇ ਸਰ। ਜਿਹੜੇ ਵਿਸ਼ਵਾਸ ਨਾਲ ਸਾਨੂੰ ਇਹਨਾਂ ਨੇ ਅੱਗੇ ਲਿਆਂਦਾ ਸਰ, ਅਸੀਂ ਇਹਨਾਂ ਦੇ ਵਿਸ਼ਵਾਸ ਤੇ ਪੂਰੇ ਖਰੇ ਉਤਰਾਂਗੇ। ਬਾਕੀ ਮੈਂ ਬਾਰਾਂ ਨੰਬਰ ਵਾਰਡ ਦੇ ਜਿੰਨੇ ਵੀ ਸਾਡੇ ਛੋਟੇ ਵੱਡੇ ਮੈਂਬਰ ਨੇ, ਸਾਰੇ ਵੋਟਰਾਂ ਦਾ ਧੰਨਵਾਦ, ਦਿਲੋਂ ਧੰਨਵਾਦ ਕਰਦੀ ਹਾਂ, ਤੇ ਸਾਡੇ ਕੁਝ ਜਿਹੜੇ ਮੋਤਬਰ ਬੰਦੇ ਨੇ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਛਾਜਲੀ ਤੋਂ ਭਰਪੂਰ ਸਿੰਘ ਜਥੇਦਾਰ।
ਹਾਂਜੀ,
ਇਹੀ ਕਹਿਣਾ ਵੀ ਜਿੰਨਾ ਇਹ ਇੱਥੇ ਜਿੱਤ ਹੋਈ ਆ ਬਾਰਾਂ ਨੰਬਰ 'ਚ, ਇਹ ਸਮਝ ਲਓ ਵੀ ਸਾਰੇ ਪਿੰਡ 'ਚੋਂ ਵਧਾਈ ਦੇ ਪਾਤਰ ਨੇ। ਬਹੁਤ ਵਧੀਆ ਧੜੇਬੰਦੀ ਹੋਣੀ ਨਹੀਂ ਚਾਹੀਦੀ, ਸਾਰੇ ਪਿੰਡ 'ਚ ਸੌਥਾ ਹੋਣਾ ਚਾਹੀਦਾ ਜਿਵੇਂ ਇਹਨਾਂ ਦਾ ਹੋਇਆ। ਐਸੇ ਲੋਟ ਅਸੀਂ ਰਲ ਮਿਲ ਕੇ ਸਾਰਿਆਂ ਸਾਥ ਦੇ ਕੇ ਸਾਰੇ ਨਗਰ ਨੇ ਵੀ ਇਹਨੂੰ ਆਪਾਂ ਜਿੱਤੇਗੀ। ਇਹ ਅੱਜ ਤੋਂ ਕਿਸੇ ਨੇ ਕਾਗਜ਼ ਨਹੀਂ ਭਰੇ, ਇਹਨੂੰ ਅੱਜ ਛਾਜਲੀ ਚ ਆਪਦਾ ਸਭ ਤੋਂ ਪਹਿਲਾਂ ਜਿੱਤਿਆ ਕਰਾਰ ਮਿਲਿਆ।
ਸਭ ਤੋਂ ਪਹਿਲਾਂ ਮੈਂਬਰ ਹੋਏ ਨੇ, ਸਭ ਤੋਂ ਪਹਿਲਾਂ ਬਿਨਾਂ ਜਿੱਤ ਜਿੱਤ ਬਿਨਾਂ ਜਿੱਤਣ ਤੋਂ ਮੈਂਬਰ ਬਣੇ ਨੇ,
ਵਾਹਿਗੁਰੂ ਸਾਹਿਬ ਹੈਂ। ਹਾਂ, ਜਿੱਤ ਕੇ ਮੈਂਬਰ ਬਣੇ ਬਗੈਰ ਚੋਣ ਲੜੇ, ਕੋਈ ਕਿਸੇ ਦਾ ਵਿਵਾਦ ਨਹੀਂ।
ਬਿਨਾਂ ਚੋਣ ਲੜੇ। ਬਿਲਕੁਲ ਜੀ,
ਸਭ ਤੋਂ ਵਧਾਈ ਦੇ ਪਾਤਰ।
ਠੀਕ ਹੈ ਜੀ।
ਪਰਮਾਤਮਾ ਤੁਹਾਨੂੰ ਸੇਵਾ ਦਾ ਮੌਕਾ ਦਿੱਤਾ ਹੈ।
ਯਾਰ ਨਾ ਨਾ ਨਹੀਂ
ਆਜੋ ਜੀ, ਇਹਨੂੰ ਨਾਲ ਆਏ ਨਾ ਕਰੋ।
ਆਜੋ ਆਜੋ ਸਾਰੇ ਆਜੋ, ਨਾਲ ਲੈ ਲਓ, ਚਾਹੇ ਉਹ ਲੈ ਲਓ ਬਾਬਾ, ਹਾਰ ਪਏ ਉਹ ਲਓ ਹਾਰ, ਉਹ ਦੇਖੋ ਪਏ ਸਾਹਮਣੇ।
ਆ ਜਾ ਮੈਂ
ਲੈ ਲਓ ਲੈ ਲਓ ਲੈ ਲਓ।
ਬੋਲੇ ਸੋ ਨਿਹਾਲ।
ਆਜੋ ਆਜੋ ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੁਲਵਿੰਦਰਾ ਆ ਜਾ, ਓਏ ਆ ਜਾ,
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਹੱਕਾ ਬਾਈ ਦਾ,
ਹੱਕਾ ਹੱਕਾ ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ।
ਸੌ ਸ੍ਰੀ
ਇਹ ਤਾਂ ਸਪੋਰਟਰ ਨੇ ਆਪਣੇ ਦੂਸਰੇ ਵਾਰਡ ਦੇ।
ਕੋਈ ਨਹੀਂ ਫਿਰ।
ਉਹ ਮੁੰਡੇ ਨੂੰ ਬੁਲਾਓ ਯਾਰ, ਸਾਹਮਣੇ ਰੱਖੋ ਕੈਮਰੇ ਕੈਮਰੇ।
ਡਬਲ ਡਬਲ ਹੋ ਗਈ ਜੀ, ਆਪਾਂ ਅੱਜ ਵੀ ਦੇ ਦਿੱਤਾ।
ਇੱਧਰ ਵੀ ਪਾਓ ਸ਼ਾਹ ਜੀ ਦੇ।
ਲੈ ਪਈ ਲਈ
ਸਾਰਿਆਂ ਦੇ ਹੀ।
ਬਸ।
ਸਾਰਿਆਂ ਨੂੰ ਖੁਸ਼ੀ ਹੈ ਬਹੁਤ ਜ਼ਿਆਦਾ। ਅੱਜ ਆਪਾਂ ਨਾ ਇਸ ਮਤਲਬ ਉਹਦੇ ਵਿੱਚ ਆਏ ਹਾਂ, ਪੋਲੀਟੀਸ਼ਨ ਦੇ ਵਿੱਚ, ਮੈਂਬਰ ਦੇ ਵਿੱਚ ਆਏ ਹਾਂ। ਅਗਰ ਕਿਸੇ ਵੀ ਬੱਚੇ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਵੀ ਕਿਸੇ ਵੀ ਗੱਲ ਦੀ ਹੈ ਨਾ, ਤਾਂ ਤੁਸੀਂ ਬੇਝਿਜਕ ਹੋ ਕੇ ਦੱਸ ਸਕਦੇ ਹੋ। ਆਪਾਂ ਉਹ ਦਿੱਕਤਾਂ ਨੂੰ ਦੂਰ ਕਰਾਂਗੇ ਤੇ ਦਿਲ ਖੋਲ ਕੇ ਤੁਸੀਂ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਗਰਾਊਂਡ ਪ੍ਰਤੀ ਜਾਂ ਕੋਈ ਤੁਹਾਨੂੰ ਕਿਸੇ ਗੱਲ ਦੀ ਨੀਡ ਹੈ, ਜ਼ਰੂਰਤ ਹੈ ਤੁਹਾਨੂੰ, ਤਾਂ ਤੁਸੀਂ ਦੱਸ ਸਕਦੇ ਹੋ। ਹਾਂਜੀ, ਓਕੇ, ਘਾਹ ਕੱਟਣ ਵਾਲੀ ਮਸ਼ੀਨ, ਠੀਕ ਹੈ ਜੀ।
ਇੱਥੇ ਛੋਟੀ ਹੈ ਸਕੂਲ ਚ, ਐਡੀ ਕੁ।
ਨਾਲ ਵਾਦਾ ਐਸਸੀ ਦਾ।
ਠੀਕ ਹੈ ਜੀ।
ਇੱਧਰ ਆਓ, ਆ ਜਾਓ ਇੱਧਰ।
ਬੱਚ-
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਜੀ, ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਜਿੰਨਾ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਹਨਾ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰੀਏ। ਅਸੀਂ ਪੰਚਾਇਤ ਅੱਗੇ ਵੀ ਤੁਹਾਡੀ ਡਿਮਾਂਡ ਰੱਖਾਂਗੇ ਤੇ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸਾਰੀਆਂ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਾਂਗੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੰਨੀ ਕੁ ਖੁਸ਼ੀ ਹੈ? Thank you. ਤੇ ਤੁਹਾਨੂੰ ਕਿਸੇ ਮਤਲਬ ਉਹਦੀ ਪ੍ਰੋਬਲਮ ਆ ਰਹੀ ਹੈ ਗਰਾਊਂਡ ਦੇ ਵਿੱਚ, ਕਿਸੇ ਚੀਜ਼ ਦੀ ਨੀਡ ਹੈ? ਤੁਹਾਨੂੰ ਵੀ ਚੇਂਜਿੰਗ ਰੂਮ ਹੀ ਹੈ? ਹੋਰ?
ਸਾਡੇ ਕੋਲ ਤਾਂ ਹੈਗਾ, ਹਾਕੀ ਵਾਲਿਆਂ ਕੋਲੇ ਤਾਂ।
ਦਰਸ਼ਕੋ, ਤੁਹਾਨੂੰ ਪੂਰੀ ਗੱਲਬਾਤ ਦਿਖਾਈ ਜਿੱਥੇ ਕਿ ਸਰਬਸੰਮਤੀ ਹੈ ਵੀ ਜਿੱਥੇ ਦੱਸਿਆ ਜਾ ਰਿਹਾ ਵੀ ਸਾਰਿਆਂ ਵੱਲੋਂ ਵੀ ਸਰਬਸੰਮਤੀ ਜਿਹੜੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਪਿੰਡ ਦਾ ਵਿਕਾਸ ਹੈ, ਕਿਉਂਕਿ ਸਰਬਸੰਮਤੀ ਨਾਲ ਵਿਕਾਸ ਜਿਹੜਾ ਜ਼ਿਆਦਾ ਹੋ ਸਕਦਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਪੈਸਾ ਜਿਹੜਾ ਉਹ ਵੇਸਟ ਕੀਤਾ ਜਾਂਦਾ, ਉਹ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਲੱਗ ਸਕੇ ਤਾਂ ਕਿ ਜਿਹੜਾ ਪਿੰਡ ਦਾ ਵਿਕਾਸ ਹੋ ਸਕੇ। ਤੁਸੀਂ ਦੇਖ ਰਹੇ ਹੋ ਆਈਪੀਐਨ ਵਰਲਡ ਟੀਵੀ ਤੋਂ ਤਸਵੀਰਾਂ। ਸਤਿ ਸ਼੍ਰੀ ਅਕਾਲ।